ਤਾਂ ਬਿਆਸ ਤੋਂ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਲਗਾਤਾਰ 8 ਦਿਨਾਂ ਤੋਂ ਬੈਂਕਾਂ ਦੀ ਲਾਈਟ ਗੁੱਲ ਹੋਣ ਦੇ ਚੱਲਦਿਆਂ ਰੋਸ ਦੇ ਵਜੋਂ ਬੈਂਕ ਮੁਲਾਜ਼ਮਾਂ ਦੇ ਵੱਲੋਂ ਬਿਜਲੀ ਦਫ਼ਤਰ ਦੇ ਮੂਹਰੇ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਬਿਜਲੀ ਅਧਿਕਾਰੀਆਂ ਦੇ ਵੱਲੋਂ ਬੈਂਕ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਨੂੰ ਲਾਰੇ ਲਗਾਏ ਜਾ ਰਹੇ ਨੇ। ਉਹਨਾਂ ਦੇ ਵੱਲੋਂ ਆਨਲਾਈਨ ਸ਼ਿਕਾਇਤਾਂ ਕਰਨ ਦੇ ਬਾਵਜੂਦ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਮੌਕੇ ਤੇ ਹਾਜ਼ਰ ਜੇਈ ਦੇ ਨਾਲ ਵੀ ਬੈਂਕ ਅਧਿਕਾਰੀਆਂ ਦੀ ਤਿੱਖੀ ਬਹਿਸ ਹੋ ਗਈ ਹੈ ਇਸ ਮਾਮਲੇ ਨੂੰ ਲੈ ਕੇ। ਤਾਂ ਬੈਂਕ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਬੈਂਕਾਂ ਦੇ ਵਿੱਚ ਲੈਣ ਦੇਣ ਨਾ ਹੋਣ ਪਾਣ ਕਰਕੇ ਮੁਲਾਜ਼ਮਾਂ ਤੇ ਲੋਕ ਭੜਕ ਰਹੇ ਨੇ, ਜੋ ਆਪਣੇ ਬੈਂਕ ਵਿੱਚ ਬੈਂਕ ਸੰਬੰਧੀ ਕੰਮਕਾਜ ਦੇ ਲਈ ਆਉਂਦੇ ਨੇ। ਬੈਂਕ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਬਿਜਲੀ ਸਪਲਾਈ ਬਹਾਲ ਨਾ ਕੀਤੀ ਗਈ ਤਾਂ ਬੈਂਕ ਨੂੰ ਤਾਲੇ ਲਗਾ ਕੇ ਚਾਬੀਆਂ ਬਿਜਲੀ ਵਿਭਾਗ ਨੂੰ ਹੀ ਸੌਂਪ ਦਿੱਤੀਆਂ ਜਾਣਗੀਆਂ।
ਹਰਜੀਤ ਸਿੰਘ ਜੀ, ਕੀ ਮਾਮਲਾ? ਬੈਂਕ ਐਕਸਿਸ ਬੈਂਕ, ਇੱਕ ਬੰਧਨ ਬੈਂਕ ਵਾਲੇ ਜਿਹੜੇ ਮੁਲਾਜ਼ਮ ਤੁਹਾਡੇ ਤੇ ਰੋਸ ਜਤਾ ਰਹੇ ਆ ਕਿ ਤੁਸੀਂ ਬਹੁਤ ਖੱਜਲ ਖਰਾਬ ਕਰ ਰਹੇ ਹੋ।
ਮੈਂ ਖੱਜਲ ਕਿਸੇ ਨੂੰ ਨਹੀਂ ਕੀਤਾ, ਸਟੋਰ 'ਚ ਸਮਾਨ ਨਾ ਹੋਣ ਕਰਕੇ ਟਾਈਮ ਲੱਗ ਗਿਆ। ਮੈਂ ਦੋ ਵਾਰ ਚਿੱਟ
ਤੁਸੀਂ ਡਿਊਟੀ ਵੀ 10 ਵਜੇ ਤੱਕ ਜਿਹੜੇ ਤੁਹਾਡੇ ਲੋਕ ਲੱਗੇ, ਕੀ ਕਾਰਨ ਕਹਿ ਸਕਦੇ ਹੋ?
ਮੇਰਾ ਰਈਆ ਬੰਦ ਹੀ ਰਾਤ ਦਾ, ਸਵੇਰੇ 6 ਵਜੇ ਤੱਕ ਚਲਾਇਆ ਮੈਂ। ਹੁਣ ਹਾਂ, ਨਿੱਕਾ ਰਈਆ ਬੰਦ ਰਾਤ ਦਾ, ਪੁੱਛ ਲਓ।
6 ਵਜੇ ਆਏ ਤੁਸੀਂ? ਕਹਿੰਦੇ ਕਿ ਬਕਸਾ ਲਿਆਉਣ ਵਾਸਤੇ 2500 ਦੀ ਡਿਮਾਂਡ ਵੀ ਕੀਤੀ ਗਈ ਤੁਹਾਡੇ ਵੱਲੋਂ।
ਕਿਸੇ ਨੂੰ ਮੈਂ ਨਹੀਂ ਆਖਿਆ। ਮੈਨੂੰ ਕੋਈ ਬੰਦਾ ਆਊਗਾ ਦੱਸੋ ਨਾ।
ਕੀ ਕਹਿ ਸਕਦੇ, ਕਿਤੇ ਤੁਸੀਂ ਸਿਆਸੀ ਲੀਡਰਾਂ ਦੇ ਤਹਿਤ ਤੇ ਨਹੀਂ ਇੱਥੇ ਹੈਗੇ ਡਿਊਟੀ ਤੇ?
ਨਹੀਂ ਭਾਈ,
ਮਤਲਬ ਲੋਕਾਂ ਨੂੰ ਖੱਜਲ ਖਰਾਬ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਮੈਂ ਕਿਸੇ ਨੂੰ ਖਰਾਬ ਨਹੀਂ ਕਰਦਾ ਜੀ।
ਮਤਲਬ ਲੋਕ ਤੁਹਾਡੇ ਪਿੱਛੇ ਜਿਹੜੇ 10-10 ਦਿਨ ਹੋ ਗਏ ਘੁੰਮਦਿਆਂ ਨੂੰ, ਫਿਰ ਵੀ ਨਹੀਂ ਕੋਈ ਤੁਸੀਂ ਨਿਆਂ ਦੇ ਰਹੇ।
ਮੇਰੇ ਕੋਲ ਭਾਜੀ ਕੋਈ ਬੰਦਾ ਹੀ ਨਹੀਂ ਆਇਆ ਇਹਨਾਂ ਦਾ, ਕੋਈ ਬੰਦਾ ਸਾਬਾ ਆਉਂਦੇ ਆ, ਮੈਨੂੰ ਸਾਬਾ ਅੱਜ ਆਖਿਆ ਸੀ, ਮੈਂ ਬੰਦਾ ਬੁਲਾ ਲਿਆ ਵਾ।
ਸਾਹਿਬ ਹੁਣਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਹਰਜੀਤ ਜਈ ਹੁਣਾਂ ਦੀ ਡਿਊਟੀ ਲਾਈ ਆ, ਪਰ ਕੀ ਕਹਿ ਸਕਦੇ ਵੀ ਐਸਡੀਓ ਦੇ ਹੁਕਮਾਂ ਨੂੰ ਨਹੀਂ ਪਾਲਣਾ ਕਰਦੇ।
ਮੇਰੀ ਅੱਜ ਹੀ ਆਖਿਆ ਨਾ, ਅੱਜ ਹੀ ਸਵੇਰੇ ਆਖਿਆ ਮੈਨੂੰ, ਮੈਂ ਅੱਜ ਮੰਗਾਣਾ ਕੰਮ ਕਰਾ ਨੂੰ ਪੁੱਛਦਾ।
ਅੱਜ ਕਿੱਦਾਂ ਤੁਸੀਂ ਕਰ ਰਹੇ ਕਿ ਲੋਕ ਇਕੱਠੇ ਹੋ ਗਏ, ਦੋ ਬੈਂਕਾਂ ਦੇ ਮੁਲਾਜ਼ਮ ਆਏ, ਲੋਕ ਉਹਨਾਂ ਦੇ ਗਲ ਪੈ ਰਹੇ ਨੇ।
ਬੈਂਕ ਦੀ ਗੱਲ ਨਹੀਂ ਕਿ ਮੈਂ ਕੇਬਲ ਏਜੰਟ ਮੰਗਾਇਆ ਵਾ, ਉਹ ਆਪੇ ਕੰਮ ਕਰੂ ਜਦੋਂ ਪੈਸਾ ਕਰੂਗਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਡਿਵੀਜ਼ਨ ਦੇ ਵਿੱਚ ਲਗਾਤਾਰ?
ਇੱਥੇ 3 ਸਾਲ ਹੋਏ।
3 ਸਾਲ। ਕਿਉਂ ਮਤਲਬ ਇਹਨਾਂ ਦੀਆਂ ਕੰਪਲੇਂਟਾਂ ਆਉਂਦੀਆਂ ਤੁਹਾਡੇ ਖਿਲਾਫ?
ਭਾਜੀ ਕੋਈ ਕੰਪਲੇਂਟ ਨਹੀਂ ਗੀ, ਨਾ ਮੈਂ ਆਖਿਆ ਉਹ ਦੱਸੋ ਕੋਈ ਮੇਰੇ ਤਾਂ ਹੀ।
ਦੱਸ ਰਹੇ ਨਾ ਕਿ ਕਈ 8 ਕੰਪਲੇਂਟਾਂ ਕੀਤੀਆਂ, ਕੋਈ ਨਹੀਂ ਸਾਨੂੰ ਜਾਂਦੀ ਕਿੱਥੇ ਹੈਗੀ ਹੈ।
ਮੇਰੇ ਕੋਲ ਭਾਜੀ ਕੰਪਲੇਂਟ ਅੱਠ ਇੱਕ ਨੇ, ਉਹ ਮੇਰੇ ਮੁਲਾਜ਼ਮਾਂ ਜਾਂਦੀ ਆ, ਲਾਈਨਮੈਨਾਂ ਕੋਲ।
ਕੰਪਲੇਂਟਾਂ ਦਾ ਹੱਲ ਕਰਨਾ।
ਭਾਜੀ ਉਹ ਤੇ ਮੇਰੇ ਬੰਦੇ ਜਾਂਦੇ ਆ, ਕਰਕੇ ਆਉਂਦੇ, ਬੱਤੀ ਚਲਾ ਕੇ ਆਉਂਦੇ ਆ।
ਤੇ ਬੱਤੀ ਚੱਲੀ ਕਿਉਂ ਨਹੀਂ ਹੈ? ਕਿਉਂ ਆਏ ਲੋਕ?
ਉਹ ਤੇ ਕੇਬਲ ਬਕਸਾ ਖਰਾਬ ਹੁੰਦਾ, ਕੇਬਲ ਬਕਸਾ ਖਰਾਬ ਹੀ ਤੇ ਸਟੋਰ 'ਚ ਨਾ ਕਰਕੇ ਤਾਂ ਟਾਈਮ ਲੱਗਾ।
ਹਾਂਜੀ, ਹੁਣ ਉਹ ਕਹਿ ਤੇ ਰਹੇ ਆ ਕਿ ਅਸੀਂ ਬਕਸੇ ਵੀ ਲੈ ਆਉਂਦੇ, ਸਾਨੂੰ ਦੱਸੋ, ਅਸੀਂ ਆਪ ਸਮਾਨ ਲੈ ਆਉਂਦੇ ਆ।
ਆਪਾਂ ਅੰਨੇ ਨਹੀਂ ਮੰਗਦੇ, ਆਪੇ ਮਹਿਕਮਾ ਤੋਂ
ਪਹਿਲਾਂ ਤਾਂ ਡਿਮਾਂਡ ਕਰ ਰਹੇ ਨੇ ਕਿ ਦੇ ਦਿਓ।
ਆਪਾਂ ਨਹੀਂ ਕਰਦੇ।
ਸਰ, ਅਸੀਂ ਬੰਧਨ ਬੈਂਕ ਤੇ ਐਕਸਿਸ ਬੈਂਕ ਰਈਆ ਦੇ ਅਧਿਕਾਰੀ ਆ।
ਸਾਡੀ ਜਿਹੜੀ ਆ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਜਿਹੜੀ ਆ ਪਿਛਲੇ 7-8 ਦਿਨਾਂ ਤੋਂ ਚੱਲਦੀ ਪਈ ਆ। ਲਗਾਤਾਰ ਆਨਲਾਈਨ ਕੰਪਲੇਂਟਾਂ ਅਸੀਂ ਪਾ ਰਹੇ ਆ, ਕੋਈ ਸੋਲੂਸ਼ਨ ਨਹੀਂ ਮਿਲਦਾ ਪਿਆ। ਠੀਕ ਆ ਜੀ, ਅੱਜ ਫਿਰ ਅਸੀਂ ਆ ਘਰ ਕੇ, ਕੱਲ੍ਹ ਵੀ ਸਾਡੇ ਮੁਲਾਜ਼ਮ ਆਏ, ਉਹਨਾਂ ਨੂੰ ਕਿਹਾ ਗਿਆ ਕਿ ਅੱਜ ਜਿਹੜਾ ਸੋਲੂਸ਼ਨ ਹੋ ਜਾਊਗਾ। ਆ ਘਰ ਕੇ ਅਸੀਂ ਅੱਜ ਫਿਰ ਦੁਬਾਰਾ ਆਏ ਆ ਤੇ ਹੁਣ ਤੁਸੀਂ ਜਈ ਸਾਹਿਬ ਦਾ ਜਿਹੜਾ ਤੁਸੀਂ ਖੁਦ ਹੀ ਸੁਣਿਆ ਵਾ ਕਿ ਜਿਹੜੀ ਮੈਨੂੰ ਕੰਪਲੇਂਟ ਹੀ ਅੱਜ ਮਿਲੀ ਆ, ਕਦੀ ਕਹਿ ਰਿਹਾ ਸਮਾਨ ਨਹੀਂ ਆ ਰਿਹਾ। ਅਸੀਂ ਤੇ ਆ ਘਰ ਕੇ ਇੱਥੋਂ ਤੱਕ ਕਹਿ ਦਿੱਤਾ ਕਿ ਸਮਾਨ ਅਸੀਂ ਖੁਦ ਪ੍ਰੋਵਾਈਡ ਕਰਵਾ ਦਿੰਦੇ ਆ। ਠੀਕ ਹੈ, ਹਜੇ ਵੀ ਉਹਨਾਂ ਦੇ ਇਹੋ ਕਹਿਣ 'ਚ ਆਉਂਦਾ ਵਾ ਕਿ ਸਮਾਨ ਅੱਜ ਆ ਜਾਊਗਾ ਤੇ ਕਰ ਦਾਂਗੇ। ਹਜੇ ਵੀ ਉਹਨਾਂ ਵੱਲੋਂ ਕੋਈ ਪੱਕਾ ਜਿਹੜਾ ਸਪਸ਼ਟੀਕਰਨ ਆਪਾਂ ਨੂੰ ਨਹੀਂ ਦਿੱਤਾ ਗਿਆ। ਹੁਣ ਕੱਲ੍ਹ ਵੀ ਉਹਨਾਂ ਨੇ ਇਹੋ ਚੀਜ਼ ਕਹੀ ਸੀ ਤੇ ਅਸੀਂ ਉਹਨਾਂ ਦੇ ਭਰੋਸੇ ਤੇ ਵਾਪਸ ਚਲ ਗਏ ਸੀ, ਲੇਕਿਨ ਅੱਜ ਅਸੀਂ ਅੱਕ ਕਰਕੇ ਆਏ ਆ ਕਿਉਂਕਿ ਜਿਹੜੇ ਉੱਥੋਂ ਦੇ ਜਿਨ੍ਹਾਂ ਦੇ ਖਾਤੇ ਆ ਸਾਡੇ ਕੋਲ, ਉਹ ਲੋਕੀ ਸਾਨੂੰ ਜਿਹੜੇ ਆ ਉਹ ਅੱਕ ਕੇ ਪੈ ਰਹੇ ਨੇ ਸਾਨੂੰ। ਅਸੀਂ ਖੁਦ ਜਿਹੜੇ ਆ ਉਹ ਬੇਵੱਸ ਹੋ ਕੇ ਇੱਥੇ ਆਏ ਆ, ਬਹੁਤ ਪਰੇਸ਼ਾਨ ਹੋ ਕੇ ਆਏ ਆ।
ਕੀ ਕਹਿ ਸਕਦੇ ਕਿ ਇੱਕ ਤੁਸੀਂ ਦੱਸ ਰਹੇ 10 ਵਜੇ ਆਏ ਨੇ?
ਹਾਂਜੀ।
ਕੀ ਕਹਿ ਸਕਦੇ ਡਿਊਟੀ ਦਾ ਟਾਈਮ ਕੀ ਹੈ, ਨਿਰਧਾਰਿਤ ਸਮਾਂ ਕੀ ਹੈ?
ਦੇਖੋ ਜੀ, ਅਸੀਂ ਜਦੋਂ ਆਏ ਆ 10 ਵਜੇ, ਇਹਨਾਂ ਦੇ ਤਾਂ ਤੁਸੀਂ ਦੇਖਿਆ ਖੁਦ ਤਾਲੇ ਲੱਗੇ ਹੋਏ ਸੀ। ਆਪਣੇ ਇੱਥੇ ਆਉਣ ਤੋਂ ਬਾਵਜੂਦ ਜਿਹੜੇ ਆਪਣੇ ਆਉਣ ਤੋਂ ਬਾਅਦ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਆ। ਹੁਣ ਵੇਖੋ ਜੀ, ਇਹ ਸਤਿਕਾਰਯੋਗ ਜਿਹੜੇ ਜਈ ਸਾਹਿਬ, ਇਹਨਾਂ ਨੂੰ ਖੁਦ ਚਾਹੀਦਾ ਵਾ ਕਿ ਜਿੱਦਾਂ ਦੇ ਅੱਜ ਕੱਲ੍ਹ ਬਰਸਾਤ ਦੇ ਮੌਸਮ ਚੱਲਦਾ ਪਿਆ, ਜਿੱਦਾਂ ਇਹ ਪ੍ਰੋਬਲਮਾਂ ਲੋਕਾਂ ਨੂੰ ਆ ਰਹੀ, ਇਹਨਾਂ ਨੇ ਸੋਲਵ ਕਰਨੀਆਂ ਨੇ। ਹੁਣ ਇਹਦੇ ਜਦੋਂ ਅਧਿਕਾਰੀ ਇੱਥੇ ਮੌਜੂਦ ਨਾ ਹੋਣਗੇ ਤੇ ਪ੍ਰੋਬਲਮਾਂ ਕੌਣ ਸੋਲਵ ਕਰੂਗਾ ਇਹਨਾਂ ਦੀਆਂ?
ਕੀ ਕਹਿ ਸਕਦੇ ਕੋਈ ਡਿਮਾਂਡ ਕੀਤੀ ਗਈ, ਜਿੱਦਾਂ ਬਕਸੇ ਨੂੰ ਲੈ ਕੇ ਗੱਲ ਕਰ ਰਹੇ ਸੀ ਇਹ ਕਿ ਮਤਲਬ ਤੁਸੀਂ ਦੇ ਦਿਓ ਹੁਣ?
ਵੇਖੋ ਜੀ, ਇਹ ਜਦੋਂ ਪਹਿਲਾਂ ਸਾਡੇ ਜਿਹੜੇ ਬਿਲਡਿੰਗ ਦੇ ਮਾਲਕ ਆ ਜੇ, ਉਹਨਾਂ ਨੂੰ ਜਦੋਂ ਅਸੀਂ ਕੰਟੈਕਟ ਕੀਤਾ ਕਿ ਜਿਹੜੀ ਆਪਣੀ ਜਿਹੜੀ ਇਸ਼ੂ ਆ ਰਿਹਾ ਇਲੈਕਟ੍ਰਿਸਿਟੀ ਦਾ, ਤੇ ਉਹਨਾਂ ਨੂੰ ਇਹਨਾਂ ਨੇ ਕੋਈ ਡਿਮਾਂਡ ਕੀਤੀ, ਸੁਣਨ ਚ ਆਇਆ ਵਾ ਕਿ ਜਿਹੜੀ ਇਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਉਹ, ਅਸੀਂ ਉਹ ਵੀ ਦੇਣ ਨੂੰ ਤਿਆਰ ਸੀ ਵੀ ਚਲੋ ਕੋਈ ਨਹੀਂ, ਜਿਹੜੀ ਕੰਮ ਚੱਲਣਾ ਚਾਹੀਦਾ ਬੈਂਕ ਦਾ। ਤੁਹਾਨੂੰ ਪਤਾ ਕਿ ਪ੍ਰਾਈਵੇਟ ਕੰਮ ਆ ਇਹ, ਜਿੰਨਾ ਵੀ ਜੋ ਵੀ ਦੇਣਾ ਉਹ ਅਧਿਕਾਰੀਆਂ ਨੇ ਇਕੱਠਾ ਕਰਕੇ ਦੇਣਾ, ਉਹ ਵੀ ਅਸੀਂ ਦੇਣ ਨੂੰ ਤਿਆਰ, ਪਰ ਅੱਜ ਸੱਤਵਾਂ ਅੱਠਵਾਂ ਦਿਨ ਹੋ ਗਿਆ, ਕੋਈ ਵੀ ਜਿਹੜਾ ਸਾਨੂੰ ਸੋਲੂਸ਼ਨ ਨਹੀਂ ਦਿੱਤਾ ਗਿਆ।
ਜੇ ਨਹੀਂ ਕਰਦੇ, ਹੁਣ ਤੁਹਾਨੂੰ ਕਿੰਨੇ ਘੰਟੇ ਹੋ ਚੁੱਕੇ ਜਾਂ ਕਿੰਨੇ ਦਿਨ ਹੋ ਚੁੱਕੇ ਨੇ?
ਅੱਜ ਅੱਠਵਾਂ ਦਿਨ ਆ ਜੀ।
ਅੱਠਵਾਂ ਦਿਨ ਆ?
ਹਾਂਜੀ, ਲਗਾਤਾਰ ਅੱਠਵਾਂ ਦਿਨ ਆ। ਅਸੀਂ ਆਨਲਾਈਨ ਕੰਪਲੇਂਟਾਂ ਪਾ ਰਹੇ ਆ, ਆਨਲਾਈਨ ਕੰਪਲੇਂਟ ਜਿਹੜੀ ਆਪਣੇ ਆਪ ਜਿਹੜੀ ਆ ਉਹ ਰਿਜ਼ੋਲਵਡ ਆਈ ਜਾਂਦੀਆਂ ਨੇ।
ਕੀ ਅਗਲਾ ਕਦਮ ਕੀ ਰਹੂਗਾ? ਤੁਸੀਂ ਇਹਨਾਂ ਦੇ ਖਿਲਾਫ ਕੋਈ ਰੋਸ ਪ੍ਰਦਰਸ਼ਨ ਕਰੋਗੇ ਜੇ ਨਹੀਂ ਕਰਦੇ ਤੇ?
ਵੇਖੋ ਜੀ, ਅਸੀਂ ਤੇ ਸ਼ਾਂਤੀ ਨਾਲ ਹੀ ਆ, ਅੱਜ ਵੀ ਆਏ ਆ, ਜੇ ਨਹੀਂ ਆਉਂਦੇ ਤੇ ਅਸੀਂ ਆਪਣਾ ਜਿਹੜਾ ਵਾ ਉਹ ਧਰਨਾ ਦੇਵਾਂਗੇ ਇਹਨਾਂ ਦੇ ਵਿਰੁੱਧ, ਜਿਹੜਾ ਵਾ ਇਕੱਠੇ ਹੋ ਕੇ ਸਾਰੀ ਜਿਹੜੀ ਯੂਨੀਅਨ ਆ ਦੋਵਾਂ ਬੈਂਕਾਂ ਦੀ।
ਤੇ ਬੈਂਕਾਂ ਵੀ ਲੋਕਾਂ ਦੀ ਪਬਲਿਕ ਡੀਲਿੰਗ ਵਾਸਤੇ ਹੀ ਆ। ਜੇ ਲੋਕ ਤੁਹਾਡੇ ਬੈਂਕਾਂ ਤੋਂ ਖੱਜਲ ਹੋਣਗੇ, ਨਿਰਾਸ਼ ਹੋਣਗੇ, ਤਾਂ ਫਿਰ ਅਗਲਾ ਸਵਾਲ ਕੀ ਹੈ?
ਬਿਲਕੁਲ ਜੀ, ਅਸੀਂ ਵੀ ਇਹਨਾਂ ਵਰਗੇ ਇੱਕ ਮੁਲਾਜ਼ਮ ਆ ਜੀ। ਹੁਣ ਇਹ ਤੇ ਚਲੋ ਇੱਧਰ ਉੱਧਰ ਬੈਠ ਕੇ ਗੁਜ਼ਾਰਾ ਕਰ ਲੈਣਗੇ, ਬਟ ਅਸੀਂ ਤੇ ਬੈਂਕ 'ਚ ਹੀ ਬੈਠਣਾ, ਅਸੀਂ ਕਿੱਥੇ ਚੱਲ ਜਾਣਾ? ਅਸੀਂ ਤੇ ਲੋਕਾਂ ਦੇ ਜੋ ਵੀ ਪ੍ਰੋਬਲਮਾਂ ਸੋਲਵ ਕਰਨ ਲਈ ਬੈਠੇ ਆ, ਲੋਕਾਂ ਦੀਆਂ ਜਿਹੜੀਆਂ ਉਹ ਜੋ ਵੀ ਪ੍ਰੋਬਲਮ ਆ ਰਹੀ ਹੈ, ਇਹ ਸੁਣਾਂਗੇ, ਅਸੀਂ ਨਹੀਂ ਭੱਜ ਸਕਦੇ ਜੀ।
ਲੋਕਾਂ ਦੀ ਆਸਥਾ ਬੈਂਕ ਦੇ ਨਾਲ ਜੁੜੀ ਹੁੰਦੀ, ਲੋਕਾਂ ਦਾ ਲੈਣ ਦੇਣ ਬੈਂਕ ਨਾਲ ਬਣਿਆ ਹੁੰਦਾ। ਇੱਕ ਤੇ ਹੜ੍ਹ ਪੀੜਤ, ਇੱਕ ਬਾਰਿਸ਼ ਹੋ ਰਹੀ ਸੀ ਲਗਾਤਾਰ, ਤੇ ਬੈਂਕਾਂ ਤੇ ਕੱਲ੍ਹ ਤੋਂ ਹੀ ਖੁੱਲ੍ਹ ਰਹੀਆਂ।
ਵੇਖੋ ਜੀ, ਭਾਵੇਂ ਬਾਰਿਸ਼ ਹੋ ਰਹੀ, ਜੋ ਮਰਜ਼ੀ ਹੋ ਰਿਹਾ, ਜਿੱਦਾਂ ਬੱਚਿਆਂ ਦਾ ਤੁਹਾਨੂੰ ਪਤਾ ਕਿ ਆਪਣੇ ਪੰਜਾਬ ਦੇ ਬੱਚਿਆਂ ਦਾ ਬਾਹਰ ਜਾਣ ਨੂੰ ਬਹੁਤ ਜ਼ਿਆਦਾ ਰੁਝਾਨ ਆ, ਠੀਕ ਆ। ਦਿਨ ਦੇ ਵਿੱਚ ਸਾਡੇ ਕੋਲ 5 ਤੋਂ 10 ਜਿਹੜੇ ਆ ਬੈਲੈਂਸ ਸਰਟੀਫਿਕੇਟ, ਸਟੇਟਮੈਂਟਾਂ ਦੀਆਂ ਜਿਹੜੀਆਂ ਸਾਡੇ ਕੋਲ ਕੁਐਰੀਆਂ ਆਉਂਦੀਆਂ ਵਾ, ਜੇ ਅਗਰ ਨਹੀਂ ਉਹਨਾਂ ਨੂੰ ਟਾਈਮ ਤੇ ਪ੍ਰੋਵਾਈਡ ਕਰ ਪਾਉਂਦੇ ਤੇ ਬੱਚਿਆਂ ਦੇ ਭਵਿੱਖ ਨਾਲ ਵੀ।